ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਆਏ ਕੋਠੇ ਤੇ, ਤੇ ਲੀੜਾ ਲੱਤਾ ਧੋ ਕੇ ਪਾਇਆ, ਜਿਹੜੇ ਕੱਲ੍ਹ ਵਾਲੇ ਸੀ ਉਹ ਆਵੇ ਲਾਹ ਲੂ ਕੇ ਰੱਖੇ। ਉਹ ਵੇਖੋ, ਵੇਖੋ ਜੀ। ਪਰ ਅੱਜ ਹੱਥ ਨਾਲ ਹੀ ਧੋਤੇ, ਮਸ਼ੀਨ ਨਹੀਂ ਲਾਈ। ਥੋੜ੍ਹੇ ਹੀ, ਮੈਂ ਕਿਹਾ ਮਸ਼ੀਨ ਕੀ ਲਾਉਣੀ, ਹੱਥ ਨਾਲ ਹੀ ਧੋ ਲੈਂਦੇ ਆ ਵੇ। ਟਾਈਮ ਸ਼ਾਮਾਂ ਦਾ, ਬਹੁਤ ਠੰਡਾ ਠੰਡਾ ਵਧੀਆ ਮੌਸਮ ਹੋਇਆ, ਪਰ ਗਰਮੀ ਬਹੁਤ ਜ਼ਿਆਦਾ। ਤੇ ਇੱਧਰ ਸਾਡੀ ਬੈਠੀ ਸ਼ਹਿਰੀ, ਵੇਖੋ ਸ਼ਹਿਰੀ, ਸ਼ਹਿਰੀ, ਸ਼ਹਿਰੀ ਆ ਵੇਖੋ। ਸਮਾਨ ਆਵੇ, ਬਾਲਟੀ ਬੂਲਟੀ ਧੋ ਕੇ ਰੱਖਤੀ, ਮੈਂ ਕਿਹਾ ਸਰਫ ਵਾਲੀ ਸੁੱਕ ਜੂ, ਨਾਲ ਪਾਣੀ ਦਾ ਮੁਸ਼ਕ ਜਿਹਾ ਆਉਂਦਾ। ਚਲੋ ਜੀ, ਇੱਧਰ ਬਾਲਟਾ ਕੋਈ ਪੱਖਾ ਲਾਇਆ, ਕਿਉਂਕਿ ਪੱਖੇ ਤੋਂ ਬਗੈਰ ਨਹੀਂ ਬੈਠਾ ਜਾਂਦਾ। ਆਹ ਜਿਹੜੇ ਕੱਪੜੇ ਇਹਨਾਂ ਦੀ ਲਾਉਣੀ ਹੁਣ ਤੈਅ, ਕਿਉਂਕਿ ਇੱਦਾਂ ਖੜਕੇ ਉੱਥੇ ਸੁੱਟੇ ਤੇ ਫਿਰ ਪਏ ਰਹਿਣੇ, ਵੱਟੋ ਵੱਟ ਹੋ ਜਾਂਦੇ। ਤੈਅ ਲਾ ਕੇ ਲੈ ਜਾਈਏ ਤੇ ਕੰਬਲ ਖਾਨਾ ਜਿਹਾ ਮੁੱਕ ਜਾਂਦਾ। ਆਪਾਂ ਲਾਈਏ ਇਹਨਾਂ ਦੀ ਤੈਅ, ਉਹ ਕੱਲ੍ਹ ਦੇ ਨਾਲੇ ਪੌਣੇ ਧੋਤੇ ਸੀ, ਹੁਣ ਅੱਜ ਵਾਲਾ ਪੌਣਾ ਇੱਕ ਉਹਨੂੰ ਕੱਢ ਦੇਣਾ, ਉਹਨੂੰ ਸਵੇਰੇ ਕੱਪੜਿਆਂ ਨਾਲ ਧੋ ਦਾਂਗੇ। ਚਲੋ ਜੀ, ਕੱਲ੍ਹ ਵਾਲੇ ਹੋ ਗਏ, ਇੱਕ ਨਾਲ ਰੋਟੀਆਂ ਪਕਾਈਆਂ, ਇੱਕ ਡੱਬੇ ਵਾਲਾ ਸੀ ਜਿਹੜਾ। ਤੇ ਅੱਜ ਸਵੇਰੇ ਤੇ ਪ੍ਰਸ਼ਾਦੇ ਨਹੀਂ ਬਣਾਏ ਅਸੀਂ, ਲੰਗਰੋਂ ਛਕ ਆਈਆਂ, ਸੰਗਰਾਂਦ ਦਾ ਕਰਕੇ ਬਾਬੇ ਦੇ ਗਏ ਹਾਂ ਦਰਸ਼ਨ ਕਰਨ ਦਰਬਾਰ ਸਾਹਿਬ। ਤੇ ਡੈਡੀ ਇਹਦੇ ਨੂੰ ਅਸੀਂ ਕੁਲਚਾ ਲਿਆਂਤਾ ਸੀ, ਉਹਨੂੰ ਕਿਹਾ ਕੁਲਚਾ ਖਾ ਲਾ। ਤੇ ਸ਼ਹਿਰੀ ਨੂੰ ਮੈਂ ਇੱਕ ਰੋਟੀ ਲਾਹ ਕੇ ਦਿੱਤੀ, ਉਹਨੂੰ ਪਾਈ ਦੁੱਧ ਨਾਲ। ਮੈਂ ਕਿਹਾ ਇਹ ਵਿਚਾਰੀ ਹੁਣ ਹਲਵੇ ਦੀ ਸਬਜ਼ੀ ਅੱਜ ਹੈਗੀ ਪਈ, ਆਟਾ ਕੁਛ ਗੁੱਧਾ ਹੈਗਾ ਚੌਲਾਂ ਫੁਲਕਿਆਂ ਦਾ, ਉਹ ਚੌਂਕ ਦਾ ਹੋਰ ਗੁੰਨ ਲਾਂਗੇ। ਖੀਰ ਬਣਾਉਣ ਦਾ ਇਰਾਦਾ, ਖੀਰ ਬਣਾਉਂਦੇ ਆ। ਚਲੋ ਜੀ, ਹੁਣ ਤੇ ਆਪਾਂ ਜਾਂਦੇ ਥੱਲੇ, ਜਾ ਕੇ ਤੇ ਆਪਾਂ ਬਣਾਉਂਦੇ ਹਾਂ ਖੀਰ, ਨਾਲੇ ਥੋੜ੍ਹਾ ਕੁ ਆਟਾ ਗੁੰਨ ਲਾਂਗੇ, ਕਿਉਂਕਿ ਦੁੱਧ ਲਿਆਉਣਾ ਪੈਣਾ। ਆਪਾਂ ਬਣਾਉਂਦੇ ਖੀਰ, ਸਬਜ਼ੀ ਸਵੇਰੇ ਬਣਾਵਾਂਗੇ ਘੀਆ ਤੋਰੀਆਂ ਦੀ। ਫਿਰ ਚਾਹ ਪੀ ਕੇ ਤੇ ਨਾਲ ਹੀ ਛਿੱਲ ਛੁੱਲ ਕੇ ਲਸਣ ਛਿੱਲਿਆ ਹੈਗਾ, ਪਿਆਜ਼ ਤੇ ਲਸਣ ਛਿੱਲ ਕੇ ਤੇ ਦੂਜਾ ਘੀਆ ਤੋਰੀਆਂ ਨੂੰ ਚੀਰ ਚੂਰ ਕੇ ਤੇ ਬਣਾ ਲਾਂਗੇ ਸਬਜ਼ੀ। ਚਲੋ ਜੀ, ਵੀਡੀਓ ਕਰਦੇ ਹਾਂ ਘਰ ਬੰਦ, ਫਿਰ ਖੀਰ ਬਣਾਉਂਦੇ ਆ। ਕਣੀਆਂ ਭੇਂ ਕੇ ਆਈ ਆ, ਉਹਨਾਂ ਦਾ ਪਾਣੀ ਨਿਚੋੜ ਕੇ ਉਹਨਾਂ ਨੂੰ ਦੇਸੀ ਘਿਓ ਦਾ ਚਮਚਾ ਕੁ ਪਾ ਕੇ ਭੁੰਨ ਕੇ ਕਣੀਆਂ ਨੂੰ ਫਿਰ ਖੀਰ ਬਣਾਵਾਂਗੇ। ਫਿਰ ਦੁੱਧ ਪਾ ਦਾਂਗੇ ਵਿੱਚ, ਉਹਦੇ ਨਾਲ ਖੀਰ ਬਹੁਤ ਵਧੀਆ ਸਵਾਦ ਬਣਦੀ, ਨਾਲ ਟੇਸਟ ਵਧੀਆ ਆਉਂਦਾ। ਦੋਧੀ ਆ ਗਿਆ ਹੁਣ, ਦੁੱਧ ਲਿਆਉਂਦੇ, ਇੱਕ ਵਾਰੀ ਲਿਆਣ ਕੇ ਧਰ ਕੇ ਆਉਂਦੇ ਖੀਰ, ਫਿਰ ਮੱਠੀ ਮੱਠੀ ਅੱਗ ਤੇ ਆਪੇ ਬਣਦੀ ਰਹੂਗੀ। ਅਜੇ ਕਿਹੜੇ ਪ੍ਰਸ਼ਾਦੇ ਖਾਣੇ, 8:30 ਪ੍ਰਸ਼ਾਦੇ ਛਕਣੇ, 9 ਵਜੇ। ਓਨਾ ਚਿਰ ਤੱਕ ਖੀਰ ਮੇਰੀ ਬਣ।
ਤੇ ਚਲੋ ਜੀ, ਵੇਖੋ, ਜਾਲੀਆਂ ਲਾਈਆਂ, ਮਿਸਤਰੀ ਲਾਇਆ ਉਹਨਾਂ ਨੇ ਕੋਠੀ ਦੇ ਉੱਤੇ। ਗਾੜੀ ਬਰਾਂਡਾ ਬਣਾ ਕੇ ਬਾਜ ਰੱਖੀ ਬਹੁਤ ਸੋਹਣੇ ਨਿੱਕੇ ਨਿੱਕੇ। ਨੇੜੇ ਕੈਮਰਾ ਕਰਕੇ ਵਿਖਾਵਾਂ, ਵੇਖੋ। ਆਹ ਦੋ ਬਾਜ ਆਏ, ਇੱਕ ਲਾਤਾ ਉਹਨਾਂ ਨੇ। ਇਹ ਵੀ ਉਹਨਾਂ ਨੇ ਆਵੇ ਟਾਈਪ ਬਾਜ ਰੱਖਿਆ। ਇਹ ਉਹਨਾਂ ਨੇ ਬਣਾਇਆ ਬਾਜ। ਚਲੋ ਜੀ, ਸ਼ਹਿਰੀ ਸਾਡੀ ਵੀ ਆਵੇ ਆਉਂਦੇ ਜਾਂਦੀ ਦੁਨੀਆ ਵੇਂਹਦੀ ਰਹਿੰਦੀ ਇੱਦਾਂ। ਇਹ ਬੜਾ ਸਤਾਉਂਦੀ ਏ, ਵੇਂਹਦੀ ਰਹਿੰਦੀ ਜਿੱਦੇ ਅਸੀਂ ਬਾਹਰ ਜਾਈਏ ਕਿਤੇ ਤੇ ਕਿ ਗਏ ਨਾ ਪ੍ਰਸ਼ਾਦ ਹੀ ਲਿਆਉਣਾ, ਭਾਵੇਂ ਦਵਾਈ ਲੈਣ ਹੀ ਕਿਤੇ ਗਏ ਹੋਈਏ, ਪ੍ਰਸ਼ਾਦ ਉਡੀਕਦੀ ਰਹਿੰਦੀ ਸਾਡੀ ਸ਼ਹਿਰੀ। ਇਹਨੂੰ ਪ੍ਰਸ਼ਾਦ ਚਾਹੀਦਾ ਹੀ ਚਾਹੀਦਾ। ਚਲੋ ਜੀ, ਆਪਾਂ ਮੁੜ ਕੇ ਜਾਂਦੇ ਹਾਂ ਥੱਲੇ, ਖੀਰ ਬਣਾਉਂਦੇ ਹਾਂ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਿਓ। ਜਿਹੜੇ ਪਹਿਲੀਆਂ ਭੈਣਾਂ, ਭੈਣ ਭਰਾ ਸਭ ਸੋਹਣੇ ਸੋਹਣੇ ਕਮੈਂਟ ਕਰਿਓ, ਵੀਡੀਓ ਸ਼ੇਅਰ ਕਰਿਓ, ਲਾਈਕ ਕਰਿਓ। ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ, ਬਹੁਤ ਸਪੋਰਟ ਦੀ ਜ਼ਰੂਰਤ ਆ। ਚਲੋ ਜੀ। ਲਓ ਜੀ, ਮੈਂ ਆ ਗਈ ਕੋਠੇ ਤੋਂ ਥੱਲੇ। ਤੇ ਅੱਗੇ ਉੱਦਾਂ ਇੱਕ ਵਾਰੀ ਆਈ ਹਾਂ ਮੈਂ, ਤੇ ਦੁੱਧ ਲਿਆਣ ਕੇ ਖੀਰ ਧਰ ਗਈ ਤੇ ਮੈਨੂੰ ਮੋਬਾਈਲ ਲਿਆਉਣ ਦਾ ਰਿਹਾ ਚੇਤਾ, ਭੁੱਲ ਗਿਆ। ਤੇ ਮੈਂ ਆਖਿਆ ਚੱਲ, ਇੱਧਰ ਵੇਖੋ ਖੀਰ ਬਣ ਡਈ ਆ। ਤਾਂ ਮੈਂ ਤਵਾ ਤੁਵਾ ਧਰ ਗਈ, ਅੱਗੇ ਆਟਾ ਗੁੰਨ ਗਈ ਆ। ਵੇਖੋ, ਆਹ ਜਿਹੜੇ ਪੌਣੇ ਧੋਤੇ ਸੀ, ਉਹ ਲਿਆਈ ਆ। ਸਬਜ਼ੀ ਚੀਰ ਲਈ ਸਵੇਰ ਵਾਸਤੇ, ਲਸਣ ਵੀ ਕੱਟ ਲਿਆਈ ਆ, ਤੇ ਆਹ ਤੋਰੀਆਂ ਵੀ ਧੋ ਬਣਾ ਕੇ ਤੇ ਕੱਟ ਲਿਆਈ ਆ। ਮੈਂ ਸਵੇਰੇ ਚਾਹ ਦੇ ਨਾਲ ਇਹਨੂੰ ਲਾ ਦਾਂਗੇ ਤੜਕਾ। ਪਿਆਜ਼ ਚੀਰ ਕੇ ਤੇ ਆਹ ਛਿੱਕੂ ਵੀ ਇਕੱਠੇ ਕਰਕੇ ਧੋਤੇ ਧਰਤੇ। ਤੇ ਚਲੋ ਜੀ, ਆਹ ਪਾਉਣੇ ਕੁੱਟ ਕੇ ਕਾਜੂ, ਇਹਨਾਂ ਨੂੰ ਮਾੜਾ ਜਿਹਾ ਧੋ ਲਗੇ ਪਾਣੀ 'ਚ, ਫਿਰ ਪਾਉਣੀ। ਦੁੱਧ ਲੈਣ ਗਈ ਤੇ ਫਿਰ ਮੁੜ ਕੇ ਮੈਂ ਕਿਹਾ ਚੱਲ ਖੀਰ ਧਰ ਹੀ ਦੇਵਾਂ, ਤੇ ਮੋਬਾਇਲ ਉੱਤੇ ਰਹਿ ਗਿਆ। ਤੇ ਮੈਂ ਹੁਣ ਖੀਰ ਮੈਂ ਧਰ ਗਈ ਹਾਂ ਵੇ। 2 ਕਿਲੋ ਦੁੱਧ ਲਿਆਈ ਸੀ, ਬਾਕੀ ਮੈਂ ਲਾਚੀਆਂ ਹਰੀਆਂ ਦੇ ਨਾਲ ਹੀ ਕੁੱਟ ਕੇ ਪਾ ਤੀਆਂ, ਕਾਜੂ ਰਹਿ ਗਏ। ਸਬਜ਼ੀ ਪਹਿਲਾਂ ਮੇਰਾ ਇਰਾਦਾ ਨਹੀਂ, ਫਿਰ ਮੈਂ ਹੁਣ ਉੱਤੇ ਬੈਠੇ ਬੈਠੇ ਚੀਰ ਹੀ ਲੈਨੇ। ਅੱਗੇ ਆਂਹਦੇ ਹੁੰਦੇ ਸੀ, ਰਾਤ ਦਾ ਕਮਾਇਆ ਤੇ ਪੇਕਿਆਂ ਤੋਂ ਆਇਆ।
ਮੈਨੂੰ ਨਾ ਚੇਤਾ ਆ ਗਿਆ, ਆਹ ਨਾਰੀਅਲ ਦਾ ਬਰੂਦਾ ਵੀ ਆਪਣੇ ਹੈਗਾ, ਉਹ ਵੀ ਪਾਈਏ ਥੋੜ੍ਹਾ ਕੁ। ਆਹ ਵੇਖੋ, ਇਹਨਾਂ ਦੀ ਭੂਆ ਨੇ ਘਲਾਇਆ ਜੋਧੇ ਹੋਣਾਂ ਦੀ ਨੇ ਹਜ਼ੂਰ ਸਾਹਿਬੋਂ। ਕੌਲੀ 'ਚ ਪਾ ਕੇ ਪਾਉਣੇ। ਆਹ ਵੇ, ਬਹੁਤ ਸੋਹਣਾ ਦਿਲਕਸ਼ ਆਵੇ ਕੀਤਾ। ਵੇਖੋ, ਹੁਣ ਉਹਨਾਂ ਆਉਣਾ ਫੇਰ ਦੀਵਾਲੀ ਤੋਂ ਬਾਅਦ। ਮੈਂ ਕਿਹਾ ਕਿੱਲੋ ਮੰਗਾਵਾਂਗੇ ਫੇਰ, ਕਿੱਲੋ ਇਹ ਮੰਗਾਵਾਂਗੀ, ਨਾਲ ਸੌਗੀ ਮੰਗਾਵਾਂਗੇ, ਨਾਲੇ ਹਲਦੀ ਤੇ ਨਾਲੇ ਮੰਗਾਵਾਂਗੇ ਆਪਾਂ ਗਿਰੀ ਦਾ ਤੇਲ। ਹੁਣ ਗਾਂਹ ਸਿਆਲ ਆ ਜਾਣਾ, ਗਿਰੀ ਦਾ ਵਰਤਣਾ। ਫਿਰ ਜਦੋਂ ਆਪ ਜਾਵਾਂਗੇ ਉਦੋਂ ਲੈ ਆਵਾਂਗੇ, 5 ਲੀਟਰ ਲੈ ਆਵਾਂਗੇ ਕੋਹਲੂ ਤੋਂ ਕਢਾ ਕੇ ਸਿੱਧਾ ਹੀ, ਤੇ ਕਿੰਨਾ ਚਿਰ ਲੰਘ ਜਾਣਾ। ਲਓ ਜੀ, ਆਹ ਵੀ ਪਾ ਦਈਏ ਆਪਾਂ। ਅਦਲ ਫਾਦਲ ਜਿਹੇ ਹੋਏ, ਆਪਾਂ ਕਿਹੜੇ ਇੰਨੇ ਕਰਨੇ ਬਰੀਕ। ਨਾਲ ਲਾਚੀਆਂ ਕੁੱਟੀਆਂ ਅੱਗੇ ਇਹ 'ਚ। ਹੁਣ ਇਹਨੂੰ ਆਪਾਂ ਧੋ ਕੇ ਰੱਖ ਦਈਏ, ਕਿਉਂਕਿ ਇਹਦੇ ਵਿੱਚ ਹੁਣ ਕਿਹੜੀਆਂ ਰੋਜ਼ ਲਾਚੀਆਂ ਕੁੱਟੀ ਦੀਆਂ, ਹੁਣ ਨਹੀਂ ਰੋਜ਼ ਕੁੱਟੀ ਦੀਆਂ, ਕਿਉਂਕਿ ਮਸਾਲਾ ਪੀਹ ਜੂ ਲਿਆ। ਲਾਚੀਆਂ ਤਾਂ ਵਾਧੂ ਆ, ਨਿਆਣੇ ਲਿਆਏ, ਪਰ ਸਾਰੀਆਂ ਥੋੜ੍ਹੀਆਂ ਖਾ ਲੈਣੀਆਂ। ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਬਹੁਤ ਸਪੋਰਟ ਦੀ ਜ਼ਰੂਰਤ ਵਾ। ਤੇ ਇਹਨਾਂ ਨੂੰ ਹੁਣ ਆਪਣਾ ਇੱਦਾਂ ਰੱਖ ਦੇਣਾ ਫਰਿੱਜ 'ਚ, ਇੱਦਾਂ ਕਰਕੇ, ਤੇ ਇਹਨਾਂ ਨੂੰ ਢੱਕ ਕੇ ਨਾ ਇੱਦਾਂ ਇੰਝ, ਕਿਉਂਕਿ ਬਾਸ਼ਨਾ ਨਾ ਆਊ ਇਹਦੀ ਦੂਜੇ ਦੀ, ਲਸਣ ਦੀ ਵੀ। ਚਲੋ, ਹੁਣ ਆਪਾਂ ਚੱਲ ਗਏ ਅਜੇ ਉੱਤੇ, ਹਜੇ ਨਹੀਂ, ਅਜੇ ਖੀਰ 'ਚ ਟਾਈਮ ਲੱਗਣਾ। ਹੁਣ ਚਿਰ ਇੱਥੇ ਕੀ ਕਰਨਾ ਹੋਵੇ। ਚਲੋ ਜੀ, ਮੈਂ ਬਾਰੀ ਢੋ ਦਾਂ, ਤੁਹਾਨੂੰ ਪਤਾ ਜ਼ਮਾਨਾ ਨਹੀਂ ਚੰਗਾ, ਰਸੋਈ ਦਾ ਕੰਮ ਵਾ, ਚੀਜ਼ਾਂ ਬਣੀਆਂ ਸੇਬ ਹੀ ਵਧੀਆ, ਕਿਸੇ ਦਾ ਕੀ ਲੈਣਾ ਪਾਓ। ਚਲੋ ਜੀ, ਹੁਣ ਆਪਾਂ ਚੱਲ ਗਏ ਉੱਤੇ। ਫਿਰ ਆਪਾਂ ਆਣ ਕੇ ਨਾਲ ਦੁੱਧ ਨੂੰ ਉਬਾਲਾ ਦਵਾਉਂਦੇ, ਨਾਲੇ ਪ੍ਰਸ਼ਾਦੇ ਲਾਹੁੰਦੇ। ਆਹ ਪੋਣਾ ਜਿਹੜਾ ਇਹਨੂੰ ਆਪਾਂ ਕੱਢ ਲਈਏ। ਇਹ ਤੁਹਾਨੂੰ ਮੈਂ ਦੱਸਿਆ, ਡੱਬਾ ਧੋਊਂਗੀ ਮੈਂ ਸਵੇਰੇ। ਇਸ ਵੇਲੇ ਹੁਣ ਡੱਬਾ ਨਹੀਂ ਆਪਾਂ ਰੋਟੀ ਵਾਲਾ ਧੋਣਾ। ਆਹ ਜਿਹੜੇ ਉੱਤੋਂ ਦੋ ਪੋਣੇ ਧੋ ਕੇ ਲਿਆਂਦੇ, ਇਹ ਇੱਕ ਵਿਛਾ ਲੈਂਦੇ ਵਿੱਚ ਇੱਦਾਂ, ਇੱਕ ਰੱਖ ਲੈਂਦੇ ਆ, ਫੇਰ ਕੰਮ ਆ ਜੂਗਾ ਵੀ ਪ੍ਰਸ਼ਾਦੇ ਨੱਪਣ ਦੇ। ਆਹ ਮੈਂ ਆਟਾ ਅੱਗੇ ਗੁੰਨ ਗਈ।
ਕੁਛ ਆ ਸਵੇਰ ਦਾ ਹੀ ਥੋੜ੍ਹਾ ਤੇ ਆਹ ਮੈਂ ਹੁਣ ਗੁੰਨ ਗਈ, ਜਿੰਨੇ ਕੁ ਪ੍ਰਸ਼ਾਦੇ ਲੱਥਣਗੇ ਲੱਥਣਗੇ। ਡੈਡੀ ਉਹਦੇ ਨੇ ਤੇ ਇਹ ਗੱਲ ਕਹਿਣੀ, ਬਸ ਮੈਂ ਤਾਂ ਖੀਰ ਦੇ ਨਾਲ ਦੋ ਰੋਟੀਆਂ ਖਾ ਲੈਣੀਆਂ, ਨਾਲ ਅੰਬ ਦਾ ਅਚਾਰ ਦੇ ਦਿਓ। ਉਹਨੇ ਤਾਂ ਉਹਦੇ ਨਾਲ ਹੀ ਖੁਸ਼ ਹੋ ਕੇ ਖਾ ਲੈਣੀ। ਅਸੀਂ ਮਾਵਾਂ ਧੀਆਂ ਵੇਖੋ ਕੀ ਕਰਦੀਆਂ। ਚਲੋ ਜੀ, ਤੁਸੀਂ ਵੀ ਖੀਰ ਖਾਇਓ, ਬਣਦੀ ਆ। ਤੇ ਮੈਂ ਸਵੇਰੇ ਫੇਰ ਤੁਹਾਨੂੰ, ਕਿਉਂਕਿ ਇਹ ਤੋਰੀਆਂ ਸਬਜ਼ੀ ਨੂੰ ਤੜਕਾ ਲਾਇਆ, ਮੈਂ ਖੀਰ ਭੈਣਾਂ ਨੂੰ ਬਣੀ ਵਿਖਾਊਂਗੀ। ਤੁਸੀਂ ਵੀ ਛਕਿਓ, ਇਹ ਨਾ ਕਿ ਉਹ ਕਿ ਭੈਣ ਨੇ ਕੱਲੀ ਨੇ ਬਣਾਈ ਤੇ ਕੱਲੀ ਨੇ ਹੀ ਖਾ ਲਈ ਜੀ। ਚਲੋ ਆਪਾਂ ਵੀਡੀਓ ਦਾ ਕਰ ਦਈਏ ਐਂਡ, ਮਿਲਾਂਗੇ ਸਵੇਰੇ। ਘੀਆ ਤੋਰੀਆਂ ਦੀ ਸਬਜ਼ੀ ਨੂੰ ਤੜਕਾ ਲਾ ਕੇ, ਆਟਾ ਗੁੰਨ ਕੇ ਪ੍ਰਸ਼ਾਦਿਆਂ ਦੇ ਨਾਲ। ਜਿਉਂਦੇ ਵਸਦੇ ਰਹੋ ਤੁਸੀਂ ਵੀ ਤੇ ਅਸੀਂ ਵੀ ਆਪਣੇ ਆਪਣੇ ਪਰਿਵਾਰਾਂ 'ਚ। ਮਹਾਰਾਜ ਤੁਹਾਨੂੰ ਤੰਦਰੁਸਤੀਆਂ ਬਖਸ਼ੇ। ਚਲੋ ਜੀ, ਅੱਜ ਸੰਗਰਾਂਦ ਦਾ ਦਿਹਾੜਾ, ਸਭ ਪਰਿਵਾਰਾਂ 'ਚ ਮਹਾਰਾਜ ਖੁਸ਼ੀਆਂ ਖੇੜੇ ਬਖਸ਼ੇ, ਪਰਿਵਾਰਾਂ ਦੀਆਂ ਲੰਮੀਆਂ ਉਮਰਾਂ ਕਰੇ, ਦੇਸ਼ਾਂ ਵਿਦੇਸ਼ਾਂ ਬੱਚਿਆਂ ਸਿਰਾਂ ਤੇ ਮਹਾਰਾਜ ਮਿਹਰ ਭਰਿਆ ਹੱਥ ਰੱਖਣ, ਬੱਚਿਆਂ ਦੀਆਂ ਲੰਮੀਆਂ ਉਮਰਾਂ ਕਰਨ। ਚਲੋ ਜੀ, ਹੁਣ ਆਪਾਂ ਚੱਲ ਗਏ ਕੋਠੇ ਤੇ, ਪਾਣੀ ਪੀਏ ਚੱਲ ਕੇ ਨਾਲੇ।